ਕਰੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
देश की नेता कैसी हो?
मायावती जैसी हो।
है ਬਲਵਿੰਦਰ ਕੁਮਾਰ ਜੀ, आगे बढ़ो।
हम तुम्हारे साथ हैं।
ਬਹੁਜਨ ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ
ਸਾਥੀਓ, ਤੁਹਾਨੂੰ ਪਤਾ ਕਿ ਪੰਜਾਬ ਦੇ ਦੇਸ਼ ਦੇ ਵਿੱਚ ਲੋਕ ਸਭਾ ਦਾ ਇਲੈਕਸ਼ਨ ਹੋਣ ਜਾ ਰਿਹਾ, ਭਾਵ ਕਿ ਆਪਾਂ ਨਵੀਂ ਜਿਹੜੀ ਸਰਕਾਰ ਹੈ ਉਹਦਾ ਗਠਨ ਕਰਨ ਜਾ ਰਹੇ ਹਾਂ। ਔਰ ਦੇਸ਼ ਦੇ ਵਿੱਚ ਬਹੁਜਨ ਸਮਾਜ ਪਾਰਟੀ ਨੈਸ਼ਨਲ ਪਾਰਟੀ ਪਾਰਟੀ ਹੈ ਜੋ ਕਿ ਇਕੱਲਿਆਂ ਤੌਰ ਤੇ ਪੂਰੇ ਦੇਸ਼ ਦੇ ਵਿੱਚ ਆਪਣਾ ਬਲਬੂਤੇ ਦੇ ਉੱਤੇ ਇਲੈਕਸ਼ਨ ਲੜ ਰਹੀ ਹੈ। ਹਰ ਸਟੇਟ ਦੇ ਵਿੱਚ, ਹਰ ਪਿੰਡ ਦੇ ਵਿੱਚ, ਹਰ ਹਰ ਸਟੇਟ ਦੇ ਵਿੱਚ ਆਪਣੇ ਆਪਣੇ ਉਮੀਦਵਾਰ ਖੜੇ ਕਰਕੇ ਬਹੁਜਨ ਸਮਾਜ ਪਾਰਟੀ ਆਪਣੀ ਜਿਹੜੀ ਆ ਆਉਣ ਵਾਲੀ ਸਰਕਾਰ ਦੇ ਵਿੱਚ ਹਿੱਸਾ ਪਾ ਕੇ ਔਰ ਦੇਸ਼ ਦੇ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਔਰ ਜਿਹੜੇ ਲੋਕਾਂ ਦੇ ਮੁੱਦੇ ਆ ਉਹਨਾਂ ਨੂੰ ਜਿਹੜਾ ਉਜਾਗਰ ਕਰਨ ਦੇ ਲਈ ਜਿਹੜਾ ਦੇਸ਼ ਦੇ ਵਿੱਚ ਜੋਸ਼ੋ ਖਰੋਸ਼ ਨਾਲ ਲੱਗੀ ਆ। ਇਸੇ ਲੜੀ ਦੇ ਤਹਿਤ ਬਹੁਜਨ ਸਮਾਜ ਪਾਰਟੀ ਨਕੋਦਰ ਸ਼ਾਹ ਸ਼ਾਹਕੋਟ ਏਰੀਆ ਦੇ ਵਿੱਚ ਅੱਜ ਲੋਕ ਸਭਾ ਜਲੰਧਰ ਦੀ ਜਿਹੜੀ ਹੈ ਉਹ ਸ਼ੁਰੂਆਤ ਕਰ ਚੁੱਕੀ ਹੈ। ਔਰ ਜਿਹੜੀ ਇਹ ਟੀਮ ਹੈ ਸਾਰੀ ਵਿਧਾਨ ਸਭਾ ਸ਼ਾਹਕੋਟ ਦੀ, ਜਿਹਦੇ ਵਿੱਚ ਸਾਰੇ ਸਾਥੀ ਅੱਜ ਡੋਰ ਟੂ ਡੋਰ ਜਾਣ ਲਈ ਤਿਆਰ ਬੈਠੇ ਨੇ। ਔਰ ਅਸੀਂ ਅਪੀਲ ਕਰਦੇ ਸਾਰੇ ਸਾਥੀਆਂ ਨੂੰ ਕਿ ਦੇਸ਼ ਦੇ ਵਿੱਚ ਵੱਡਾ ਯੋਗਦਾਨ ਪਾਉਣ ਦੇ ਲਈ ਔਰ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਬਣਾਉਣ ਦੇ ਲਈ ਇੱਥੋਂ ਬਲਵਿੰਦਰ ਕੁਮਾਰ ਦਾ ਜਿੱਤਣਾ ਬਹੁਤ ਜ਼ਰੂਰੀ ਹੈ। ਔਰ ਤੁਹਾਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹ ਕੋਈ ਮੁੱਦਿਆਂ ਦੀ ਇਲੈਕਸ਼ਨ ਨਹੀਂ ਹੈ ਬਾਕੀ ਪਾਰਟੀਆਂ ਲਈ। ਔਰ ਬਹੁਜਨ ਸਮਾਜ ਪਾਰਟੀ ਆਪਣੇ ਏਜੰਡੇ ਥੱਲੇ, ਆਪਣੇ ਝੰਡੇ ਥੱਲੇ ਔਰ ਜਿਹੜਾ ਕੰਮ ਕਰਕੇ ਦੇਸ਼ ਦੀ ਜਿਹੜੀ ਹੈ ਵਿਰਾਸਤ ਆ ਉਹਦੇ ਤੇ ਕਬਜ਼ਾ ਕਰਕੇ ਲੋਕਾਂ ਦਾ ਭਲਾ ਕਰਨਾ ਚਾਹੁੰਦੀ ਹੈ। ਔਰ ਇੱਥੇ ਸਾਰੇ ਜਿੰਨੇ ਬਾਕੀ ਕੈਂਡੀਡੇਟ ਹੈ ਉਹ ਸਾਰੇ ਕੋਈ ਇਸ ਪਾਰਟੀ 'ਚ ਉਧਰ, ਕੋਈ ਉਸ ਪਾਰਟੀ 'ਚ ਉਧਰ, ਔਰ ਸਾਰੇ ਇੱਕ ਦੂਜੇ ਦੇ ਖਰੀਦੇ ਹੋਏ ਕੈਂਡੀਡੇਟ ਹੈ। ਔਰ ਜੇ ਅੱਜ ਬਦਲ ਬਣਦਾ ਤਾਂ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਸਾਡਾ ਹਾਥੀ ਚੋਣ ਨਿਸ਼ਾਨ ਤੇ ਬਲਵਿੰਦਰ ਕੁਮਾਰ ਜੀ ਇਲੈਕਸ਼ਨ ਲੜ ਰਹੇ ਆ, ਉਹਨਾਂ ਨੂੰ ਸਾਡਾ ਫਰਜ਼ ਬਣਦਾ ਕਿ ਇੱਕ ਇੱਕ ਵੋਟ ਪਾ ਕੇ ਆਪਾਂ ਉਹਨਾਂ ਨੂੰ ਕਾਮਯਾਬ ਕਰਕੇ ਆਪਣੇ ਜਿਹੜੇ ਮੁੱਦਿਆਂ ਦੀ ਲੜਾਈ ਹੈ ਔਰ ਆਪਣੇ ਜਿਹੜੇ ਮੁੱਦੇ ਆ, ਜਿਹੜੀ ਸਾਡੀਆਂ ਕਹਿ ਸਕਦੇ ਆ ਕਿ ਸਮੱਸਿਆਵਾਂ, ਉਹਨਾਂ ਨੂੰ ਸੰਸਦ ਦੇ ਵਿੱਚ ਆਪਣੀ ਆਵਾਜ਼ ਭੇਜਣ ਦੇ ਲਈ ਬਲਵਿੰਦਰ ਕੁਮਾਰ ਨੂੰ ਜਿਤਾਈਏ। ਇੰਨੀਆਂ ਗੱਲਾਂ ਨਾਲ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਚੈਨਲ ਦਾ ਔਰ ਬਾਕੀ ਸਾਥੀਆਂ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜੀ ਅੱਛੀ ਸ਼ੁਰੂਆਤ ਕਰਕੇ ਪੂਰੇ ਜਲੰਧਰ ਦੇ ਵਿੱਚ ਜਿਹੜੀ ਲੋਕ ਸਭਾ ਜਲੰਧਰ ਹੈ, ਜਿੱਤਣ ਦੇ ਲਈ ਤਨਦੇਹੀ ਨਾਲ ਸਾਰੇ ਵਰਕਰ ਲੱਗੇ ਆ। ਕੱਲ ਅਸੀਂ ਨਕੋਦਰ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਰੋਡ ਸ਼ੋਅ, ਘੱਟ ਤੋਂ ਘੱਟ ਚਾਰ।